ਕੱਖ ਨਹੀਂ ਗਿਆ ਤਾਂ ਸਰੀਰ ਕਿਆ ਕਰੂਗਾ? ਰਾਤ ਦਾ ਪ੍ਰਸ਼ਾਦਾ ਛਕਿਆ, ਹੁਣ ਕੁਲਬੁਲ ਕੁਲਬੁਲ ਅੰਦਰ ਹੁੰਦੀ ਹੈ ਵੀ ਦੋ ਕੁ ਪ੍ਰਸ਼ਾਦੇ ਛਕ ਲਈਏ। ਮੈਂ ਆਪਣੇ ਮਨ ਦੇ ਵਿਚਾਰ ਦੱਸਦਾ, ਸ਼ਾਇਦ ਕਿਸੇ ਨੂੰ ਨਾ ਲੱਗਦੀ ਹੋਵੇ। ਅਸੀਂ 11 ਕੁ ਵਜੇ ਪ੍ਰਸ਼ਾਦਾ ਛਕਦੇ ਹਾਂ, ਮਨ ਕਹਿੰਦਾ ਵੀ ਦੋ ਕੁ ਪ੍ਰਸ਼ਾਦੇ ਖਾ ਲਈਏ, ਲੇਕਿਨ 30 ਦਿਨ ਨਹੀਂ ਖਾਧਾ, ਉਹ ਕੀ ਕਰੂਗਾ? ਇਸ ਕਰਕੇ ਡੱਲੇਵਾਲ ਸਾਹਿਬ ਦੇ ਤੁਸੀਂ ਸੁਣਿਆ, ਸਾਰੇ ਜਣੇ ਸੁਣਦੇ ਆ, ਬਾਕੀ ਆ YouTube ਦੇਖਦੇ ਆ, ਉਹ ਕਹਿੰਦੇ ਵੱਧ ਚੜ੍ਹ ਕੇ ਹੁੰਮ ਹੁਮਾ ਕੇ ਪਿੰਡਾਂ ਦੇ ਵਿੱਚੋਂ ਆਵੋ ਤੇ ਉੱਥੇ ਤੰਗੀ ਕੋਈ ਨਹੀਂ ਹੈਗੀ, ਨਾ ਕੋਈ ਕੁਝ ਕਹਿੰਦਾ। ਜਿਹਨੂੰ ਜ਼ਿਆਦਾ ਡਰ ਲੱਗਦਾ, ਮੈਂ ਚੱਲਦਾ ਨਾਲ, ਦੇਖ ਲਓ, ਕੱਖ ਨਹੀਂ ਹੁੰਦਾ, ਭਾਵੇਂ 2 ਦਿਨ ਰਹੋ, ਭਾਵੇਂ 4 ਦਿਨ ਰਹੋ। ਮਨ ਆ ਕਹਿੰਦਾ ਬੋਲਿਆ, ਮਨ ਦਾ ਕੀ ਸਮਝਾਉਣਾ, ਇੱਕ ਪਾਸੇ ਪੱਟਣਾ ਤਾਂ ਦੂਏ ਪਾਸੇ ਲਾਉਣਾ, ਇਹ ਸਾਡਾ ਮਨ ਆ। ਮਨ ਕਹਿੰਦਾ ਰਜਾਈ ਚੋਂ ਨਾ ਉੱਠੋ, ਮਨ ਕਹਿੰਦਾ ਗੇੜਾ ਮਾਰ ਲਓ, ਇਹ ਮਨ ਹੀ ਆ। ਜੇ ਮੋਦੀ ਦਾ ਮਨ ਮੰਨ ਜਾਵੇ, ਫਿਰ ਤਾਂ ਸਾਰੇ
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡੇ ਹੱਕ
ਇੱਥੇ ਰੱਖ।
ਸਾਡੇ ਹੱਕ ਸਾਡੇ ਹੱਕ ਬੋਲੇ ਸੋ ਨਿਹਾਲ।
ਇੱਥੇ ਰੱਖ। ਇੱਥੇ ਰੱਖ। ਦੁਆਬਾ ਕਿਸਾਨ ਯੂਨੀਅਨ ਵੱਲੋਂ। ਔਰ ਮੇਰੇ ਭਰਾ, ਬੜੀ ਇਹ ਦੁੱਖ ਵਾਲੀ ਗੱਲ ਵੀ ਆ ਕਿ ਜਿੱਦਾਂ ਸਾਡਾ ਇਲਾਕਾ ਆ ਖੇਤੀ ਲਈ, ਸਾਰੇ ਬਹੁਤ ਵੱਧ ਤੋਂ ਵੱਧ ਖੇਤੀ ਕਰਦੇ ਆ, ਪਰ ਇੱਥੇ ਪਹੁੰਚੇ ਬਹੁਤ ਘੱਟ ਆ। ਇਹ ਇਕੱਲਾ ਹੀ ਕਿਸਾਨ ਅੰਦੋਲਨ ਡੱਲੇਵਾਲ ਸਾਹਿਬ ਦਾ ਨਹੀਂ, ਉਹ ਵਿਚਾਰੇ ਇਕੱਲੇ ਹੀ ਇੱਕ ਸ਼ਹਾਦਤ ਦੇਣ ਲਈ ਇੱਥੇ ਬੈਠੇ ਆ। ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਅੱਜ ਜਿਹੜੀ ਤਰੀਕ ਤੇ ਇਕੱਠ ਕਰਨੇ ਰੱਖਿਆ ਸੀ, ਉਸ ਇਕੱਠ ਨੂੰ ਵੱਧ ਤੋਂ ਵੱਧ ਵਧਾਈਏ, ਤਾਂ ਕਿ ਸਰਕਾਰਾਂ ਸੋਚਣ ਨੂੰ ਮਜਬੂਰ ਹੋ ਜਾਣ ਕਿ ਪੂਰਾ ਪੰਜਾਬ ਇਕਜੁੱਟਤਾ ਨਾਲ ਖੜਾ ਆ। ਔਰ ਮੇਰੇ ਭਰਾਵੋ ਸਾਰੇ, ਦੇਖੋ ਜੀ, ਇਹ ਇੱਕ ਸੱਚਾਈ ਆ। ਕਹਿੰਦੇ ਜਿਸ ਹਿਸਾਬ ਨਾਲ ਉਹ ਲੰਮੇ ਪਏ ਆ, ਉਹਨਾਂ ਨੇ ਖਾਣਾ ਪੀਣਾ ਛੱਡਿਆ, ਉਹਨਾਂ ਨੂੰ ਕੁਝ ਵੀ ਹੋ ਸਕਦਾ। ਪਰਮਾਤਮਾ ਕਰੇ ਕੋਈ ਇਦਾਂ ਦੀ ਖਬਰ ਨਾ ਆਵੇ, ਪਰ ਕਿੰਨਾ ਕੁ ਚਿਰ ਉਹ ਸਾਡੇ ਲਈ ਲੰਮੇ ਪਏ, ਅਸੀਂ ਉਹਨਾਂ ਦਾ ਸਾਥ ਦੇ ਸਕਦੇ ਆ, ਅਸੀਂ ਘੱਟੋ ਘੱਟ ਉੱਥੇ ਜਾ ਸਕਦੇ। ਮੇਰੀ ਇਹੀ ਅਪੀਲ ਵਾਰ-ਵਾਰ ਆ ਕਿ ਇਕਜੁੱਟ ਹੋ ਕੇ ਉੱਥੇ ਪਹੁੰਚੋ ਔਰ ਆਪਣੇ ਪਿੰਡਾਂ ਦੇ ਵਿੱਚ ਸਾਡੇ ਪ੍ਰਧਾਨ ਹੋਣੀਂ ਦੱਸਿਆ, ਇਕਾਈ ਬਣਾਓ, 20-20 ਬੰਦਿਆਂ ਦਾ ਗਰੁੱਪ ਬਣਾਓ ਔਰ ਬਾਹਰੋਂ ਬਾਰੀ ਅਸੀਂ ਉੱਥੇ ਜਾ ਸਕੀਏ। ਇਹ ਬਹੁਤ ਵਧੀਆ ਗੱਲ ਆ। ਪਰ ਜਿੰਨੇ ਵੀਰ ਮੇਰੇ ਆਏ ਆ, ਇਹ ਪ੍ਰਣ ਕਰਕੇ ਜਾਇਓ। ਸਾਰਿਆਂ ਨੂੰ ਨਹੀਂ ਹੁੰਦਾ, ਪਰ ਜਿੰਨੇ ਆਏ ਹੋ, ਜਿਨ੍ਹਾਂ ਦੇ ਦਿਲਾਂ 'ਚ ਹੈਗਾ, ਇਹ ਜ਼ਰੂਰ ਸਾਥ ਦਿਓ ਔਰ ਉੱਥੇ ਆਪਣੇ ਪਿੰਡਾਂ 'ਚ ਅਨਾਉਂਸਮੈਂਟ ਅੱਜ ਜ਼ਰੂਰ ਕਰਾਓ, ਖਨੌਰੀ ਬਾਰਡਰ ਤੇ ਜਾ ਕੇ ਆਈਏ, ਹਨਾ? ਉਹ ਵੀ ਤਾਂ ਬੰਦੇ ਆ ਜਿਹੜੇ ਇੰਨੇ ਚਿਰ ਦੇ ਉੱਥੇ ਲੰਮੇ ਪਏ ਆ ਔਰ ਬੈਠੇ ਆ, ਉਹਨਾਂ ਦੇ ਵੀ ਘਰਾਂ 'ਚ ਕੰਮਕਾਰ ਹੈਗੇ ਆ। ਜੇ ਦਿਲ 'ਚ ਜਾਣਾ ਹੈ ਤਾਂ ਕੋਈ ਬਹੁਤੀ ਵੱਡੀ ਗੱਲ ਨਹੀਂ, ਜੇ ਨਹੀਂ ਜਾਣਾ ਤਾਂ ਬਹਾਨਾ 100 ਆ। ਅਸੀਂ ਵੀ ਉਹਨਾਂ 'ਚ ਆਉਣੇ ਆ, ਪਰ ਨਹੀਂ, ਅੱਜ ਦੁੱਖ ਹੋਇਆ ਦਿਲ ਨੂੰ ਔਰ ਜ਼ਰੂਰ ਜਾਵਾਂਗੇ। ਔਰ ਇਹੀ ਮਨ 'ਚ ਹੈਗੀ ਗੱਲ ਕਿ ਜਿੰਨੇ ਵੀ ਵੱਧ ਤੋਂ ਵੱਧ ਜਾ ਸਕਣ ਮੇਰੇ ਵੀਰ ਕਿਸਾਨ ਭਰਾ ਪਹੁੰਚਣ। ਇਹ ਜਿਹੜੀਆਂ ਜ਼ਮੀਨਾਂ ਇਹ ਜਾਂਦੀਆਂ ਲੱਗਣੀਆਂ, ਜਿਸ ਹਿਸਾਬ ਨਾਲ ਮਗਰ ਪੈ ਗਏ ਉਹ ਆ, ਉਹਨਾਂ ਨੇ ਤਾਂ ਜਿਹੜੇ ਬਿਨਾਂ ਦੱਸੇ ਤੋਂ ਸਾਡੀਆਂ ਜ਼ਮੀਨਾਂ ਦੇ ਵਿੱਚ ਮਸ਼ੀਨਾਂ ਲਾ ਕੇ ਬੋਰ ਕਰਕੇ ਕਹੀ ਕਹਿੰਦੇ ਪੋਟਾਸ਼ੀਅਮ ਆ, ਇਹਨੂੰ ਇੱਥੋਂ ਆਹ ਕਰਨਾ, ਅਕਵਾਇਰ ਕਰਨੀ ਆ। ਇਹ ਸਾਡੇ ਪੋਟਾਸ਼ੀਅਮ ਹੈਗਾ ਜਾਂ ਨਹੀਂ ਹੈਗਾ, ਪਰ ਗੱਲ ਪਤਾ ਕੀ ਆ? ਗੱਲ ਮੁੱਦਾ ਆ, ਸਾਡੀ ਜ਼ਮੀਨ ਸਾਡੇ ਹੱਥੋਂ ਛੁਡਾਉਣੀ ਆ। ਔਰ ਇਹ ਬਹੁਤ ਵੱਡੀ ਗੱਲ ਹੈ, ਕੋਈ ਛੋਟੀ ਜਿਹੀ ਗੱਲ ਨਹੀਂ। ਇਹ ਬਹੁਤ ਵੱਡਾ ਡੂੰਘਾ ਵਿਚਾਰ ਕਰਨਾ ਪੈਣਾ ਔਰ ਸਾਰੇ ਇੱਕ ਸਾਥ ਜੁੱਟ ਹੋ ਕੇ ਜਾਣਾ ਪੈਣਾ। ਇਹ ਜ਼ਮੀਨਾਂ ਤੇ ਫਸਲਾਂ ਤੇ ਨਸਲਾਂ ਇੱਦਾਂ ਬਚਣੀਆਂ।
ਤੇ ਕੋਟ ਫਤੂਹੀ ਅੱਡਾ ਤੁਸੀਂ ਬੰਦ ਦੀਆਂ ਤਸਵੀਰਾਂ ਦੇਖ ਸਕਦੇ ਜੀ।
ਘਰ ਦੇ ਵਿੱਚ
ਪੂਰਾ ਸਨਾਟਾ ਛਾਇਆ ਵਾ।
ਜਿਹੜੀ ਮੇਰੇ ਵੱਸ 'ਚ ਆ, ਉਹ ਤਾਂ ਮੈਂ ਕਰ ਸਕਦਾ।
ਸਾਰੇ ਪਾਸੇ ਵਿਰਲਾ ਟਾਵਾਂ ਟਾਵਾਂ ਕੋਈ ਵਾਹੀਕਲ ਆ ਰਿਹਾ, ਉਹ ਵੀ ਟੂ ਵੀਲਰ। ਇੱਥੇ ਦੇਖੋ ਕਿ ਸਾਰੇ ਪਾਸੇ ਤੁਸੀਂ ਦੇਖ ਸਕਦੇ ਆ, ਬਾਜ਼ਾਰ ਦੇ ਵਿੱਚ ਸਨਾਟਾ ਛਾਇਆ ਵਾ। ਇਹ ਬਾਜ਼ਾਰ ਬੰਦ ਦੀਆਂ ਤਸਵੀਰਾਂ, ਸਭ ਦੁਕਾਨਾਂ ਬੰਦ ਵਾ।
ਪਰ ਹੁਣ ਵੀ
ਇਹ ਕੋਟ ਫਤੂਹੀ ਡਿਸਟ੍ਰਿਕਟ ਹੁਸ਼ਿਆਰਪੁਰ ਦਾ ਬੜਾ ਮਸ਼ਹੂਰ ਏਰੀਆ ਵਾ ਅੱਡਾ ਕੋਟ ਫਤੂਹੀ। ਬੰਦ ਦੀਆਂ ਦੁਕਾਨਾਂ ਦੇਖ ਸਕਦੇ ਆ, ਸਾਰੇ ਸਨਾਟਾ ਛਾਇਆ ਹੋਇਆ।
ਇੱਕ ਬੰਦੇ ਦਾ ਨਹੀਂ ਆ, ਇਹ ਲੋਕਾਂ ਦਾ ਸੰਘਰਸ਼ ਆ, ਲੋਕਾਂ ਲਈ ਸੰਘਰਸ਼ ਆ, ਇਹ ਸਾਰਿਆਂ ਲਈ ਆ, ਦੁਕਾਨਦਾਰਾਂ ਲਈ ਸੰਘਰਸ਼ ਆ, ਆਮ ਜਨਤਾ ਲਈ ਸੰਘਰਸ਼ ਆ। ਕਿਉਂਕਿ ਅਸੀਂ ਇਸ ਸੰਘਰਸ਼ ਨੂੰ ਜਿੰਨਾ ਵੀ ਅੱਗੇ ਲਿਜਾਵਾਂਗੇ, ਉਨਾ ਹੀ ਸਾਡੇ ਲੋਕਾਂ ਲਈ, ਸਾਡੇ ਆਮ ਦੁਕਾਨਦਾਰਾਂ ਲਈ, ਜਿੰਨੇ ਵੀ ਅਸੀਂ ਕੋਟ ਮਾਹਿਲਪੁਰ ਦੇ ਦੁਕਾਨਦਾਰ ਹਾਂ ਨਾ, ਅਸੀਂ ਬਿਲਕੁਲ ਛੋਟੇ ਦੁਕਾਨਦਾਰ ਹਾਂ, ਅਸੀਂ ਮਾਲਾਂ ਵਾਲੇ ਦੁਕਾਨਦਾਰ ਨਹੀਂ। ਜਿੱਦਾਂ ਚੰਡੀਗੜ੍ਹ ਵਗੈਰਾ ਤੁਸੀਂ ਇੱਕ ਮਾਲ ਦੇ ਵਿੱਚ ਚਲੇ ਜਾਓ ਤੇ ਉੱਥੇ ਸਾਰੀਆਂ ਚੀਜ਼ਾਂ ਉਪਲਬਧ ਆ, ਚਾਹੇ ਉਹ ਕੱਪੜਾ ਲੈ ਲਓ, ਚਾਹੇ ਕੋਈ ਬੇਕਰੀ ਦਾ ਸਮਾਨ ਲੈ ਲਓ, ਕੋਈ ਦਾ ਲੈ ਲਓ। ਤਾਂ ਜੇਕਰ ਇਹ ਜਿਹੜਾ ਹੈਗਾ ਆ ਤੇ ਇਹਨਾਂ ਲੋਕਾਂ ਦੇ ਅੰਦਰ ਭਈ ਬੜੇ ਲੋਕਾਂ ਦੇ ਕੋਲ ਚਲੇ ਗਿਆ ਨਾ, ਤਾਂ ਇਹ ਸਮਝ ਲਓ ਵੀ ਸਾਡਾ ਜਿਹੜਾ ਲੋਕਾਂ ਦੀਆਂ ਦੁਕਾਨਾਂ ਆ, ਜਿਹੜੇ ਅਸੀਂ ਛੋਟੇ ਦੁਕਾਨਦਾਰ ਅਸੀਂ ਇਹ ਦੁਕਾਨਾਂ ਕਰਦੇ ਆ, ਇਹ ਵੀ ਇੱਕ ਦਿਨ ਬੰਦ ਹੋਣਗੀਆਂ, ਕਿਉਂਕਿ ਇਹ ਜਿਹੜੇ ਵੱਡੇ ਲੋਕੀ ਆ, ਇਹ ਅੱਜ ਸਾਡੀ ਜਿਹੜੀਆਂ ਚੀਜ਼ਾਂ ਤੇ ਕਬਜ਼ਾ ਕਰਨੇ ਲਈ, ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕਰਨੇ ਲਈ ਇਹ ਲੋਕੀ ਜਿਹੜੇ ਆ ਸਾਨੂੰ ਜਿਹੜੇ ਆ ਸਾਡੀਆਂ ਜਿਹੜੀਆਂ MSP ਆ ਜਾਂ ਕੋਈ ਹੋਰ ਚੀਜ਼ ਆ, ਉਹਨਾਂ ਤੇ ਸਾਨੂੰ ਪੂਰੀ ਜਿਹੜੀ ਆ MSP ਜਾਂ ਉਹਦਾ ਪੂਰਾ ਪੈਸਾ ਨਹੀਂ ਦਿੰਦੇ। ਇਸ ਕਰਕੇ ਇਹ ਜਦ ਤਾਈਂ ਇਹ ਜਿਹੜੀ ਪੋਲੀਟੀਕਲ ਲਾਈਨ ਵੀ ਆ, ਜਦ ਤਾਈਂ ਸਾਡੇ ਨਾਰਮਲ ਲੋਕਾਂ ਤੇ ਨਹੀਂ ਆਉਂਦੀ, ਨਾਰਮਲ ਲੋਕਾਂ ਤੇ ਨਹੀਂ ਆਉਂਦੀ, ਜਦ ਤਾਈਂ ਸਾਡਾ ਕੋਈ ਇਲਾਜ ਨਹੀਂ ਆ, ਜਦ ਤਾਈਂ ਅਸੀਂ ਨਹੀਂ ਸਟੈਬਲਿਸ਼ ਕਰ ਸਕਦੇ। ਅਸੀਂ ਜਿਹੜੇ ਆ, ਇਹ ਜਿਹੜੀ ਪੋਲੀਟੀਕਲ ਲਾਈਨ ਹੈ, ਇਹ ਵੱਡੇ ਘਰਾਣਿਆਂ ਦੇ ਵਿੱਚ ਉਹੀ ਚਾਚੇ ਤਾਏ ਦੇ ਮੁੰਡੇ, ਉਹੀ ਉਹਨਾਂ ਦੇ ਰਿਸ਼ਤੇਦਾਰ, ਉਹੀ ਦੇਖੋ ਵਾਰ-ਵਾਰ ਬਣਦੇ ਪਏ ਆ।
ਕਿਸਾਨ ਦੇ ਪੇਟ 'ਚ ਜਾਣਾ ਜਾਂ ਮਜ਼ਦੂਰ ਦੇ ਪੇਟ 'ਚ ਜਾਣਾ ਜਾਂ ਵਪਾਰੀ ਦੇ ਜਾਣਾ, ਇਹ ਕਿਸਾਨ ਦੇ ਜਿਹੜਾ ਅਨਾਜ ਹੈ ਨਾ, ਅਨਾਜ ਹਰੇਕ ਦੇ ਪੇਟ 'ਚ ਜਾਣਾ। ਜੇ ਕਿਸਾਨ ਖਤਮ ਹੋ ਗਿਆ, ਅਨਾਜ ਜਿਹੜਾ ਆ ਇਹ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਆ ਜਾਣਾ। ਫਿਰ ਕਿਸਾਨ ਦੇ ਪੇਟ 'ਚ ਜਾਣ ਵਾਲਾ, ਮਜ਼ਦੂਰ ਦੇ ਪੇਟ 'ਚ ਜਾਣ ਵਾਲਾ ਜਾਂ ਦੁਕਾਨਦਾਰਾਂ ਦੇ ਜਿਹੜਾ ਪੇਟ 'ਚ ਅਨਾਜ ਜਾਣਾ, ਇਸ ਤੇ ਆਪਾਂ ਨੂੰ ਬਹੁਤ ਵੱਡੀ ਕੀਮਤ ਅਦਾ ਕਰਨੀ ਪਊਗੀ। ਫਿਰ ਹਰ ਇੱਕ ਘਰ ਜਿਹੜਾ ਉਹ ਤੰਗ ਹੋਊਗਾ। ਫਿਰ ਸਾਨੂੰ ਉਦੋਂ ਅਹਿਸਾਸ ਹੋਣਾ ਵੀ ਅਸੀਂ ਆਪਣੇ ਹੱਥੋਂ ਵਕਤ ਖੁੰਝਾ ਲਿਆ। ਸੋ ਹੁਣ ਇਹ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਆ ਵੀ ਤੁਸੀਂ ਇਹ ਉਪਰਾਲਾ ਕਰ ਸਕਦੇ, ਤੁਹਾਡੇ ਹੱਥ 'ਚ ਬਹੁਤ ਵੱਡੀ ਪਾਵਰ ਆ। ਬਿੱਲੇ ਭਾਜੀ ਹੁਣਾਂ ਨੇ ਦੱਸਿਆ ਵੀ ਸਾਡੇ ਸਮਾਜ ਦੇ ਵਿੱਚ ਕਿੰਨੀਆਂ ਕੁਰੀਤੀਆਂ ਆਈਆਂ ਹੋਈਆਂ। ਠੀਕ ਹੈ, ਗੱਲ ਮੰਨਦੇ ਹਾਂ ਅਸੀਂ, ਪਰ ਹਾਥੀ ਦੀ ਪੈੜ 'ਚ ਸਾਰਾ ਕੁਝ ਹੀ ਆ ਜਾਂਦਾ। ਜੇ ਕਿਸਾਨ ਇੱਕ ਹੋ ਕੇ ਆਪਾਂ ਸਾਰੇ ਨਾਲ ਰਲ ਕੇ, ਦੁਕਾਨਦਾਰ ਵੀਰ, ਵਪਾਰੀ ਵੀਰ, ਵਪਾਰੀ ਵੀਰਾਂ ਦੀ, ਮੈਂ ਪਹਿਲਾਂ ਦੁਕਾਨਦਾਰ ਵੀਰਾਂ ਦੀ ਗੱਲ ਕੀਤੀ ਸੀ ਵੀ ਜਿੱਦਾਂ ਐਮਾਜ਼ੋਨ ਆ ਗਈ ਆ, ਸਾਡੀਆਂ ਦੁਕਾਨਾਂ ਦਾ ਬਹੁਤ ਸਮਾਨ ਸਾਡੀਆਂ ਡੋਰਾਂ ਤੱਕ ਉਹਨਾਂ ਨੇ ਪਹੁੰਚਾਉਣਾ ਸ਼ੁਰੂ ਕਰ ਦਿੱਤਾ। ਐਮਾਜ਼ੋਨ ਕੰਪਨੀ ਅਮਰੀਕਾ ਦੀ ਆ, ਅਮਰੀਕਾ ਤੋਂ ਕੰਪਨੀ ਸ਼ੁਰੂ ਹੋ ਕੇ ਉਹ ਸਾਡੇ ਪਿੰਡ ਮੇਰੇ ਘਰ ਤੱਕ ਸਮਾਨ ਪਹੁੰਚਾਉਣ ਲੱਗ ਪਈ ਆ।
ਸਿਰਫ ਇੱਕ ਕੰਪਨੀ ਨੇ ਪਤਾ ਨਹੀਂ ਕਿੰਨੀਆਂ ਕੰਟਰੀਆਂ ਕਵਰ ਕਰ ਲਈਆਂ। ਤੇ ਜੇ ਇਹ ਕਾਰਪੋਰੇਟ ਘਰਾਣਾ ਅਨਾਜ ਦੇ ਉੱਤੇ ਵੀ ਕਾਬਜ਼ ਹੋ ਗਿਆ, ਇਹਨਾਂ ਨੇ ਤੁਹਾਡੇ ਪੱਲੇ ਛੱਡਣਾ ਕੁਝ ਨਹੀਂ। ਕਿਸਾਨ ਦੇ ਹੱਥ 'ਚ ਜਿੰਨਾ ਚਿਰ ਇਹ ਅਨਾਜ ਹੈਗਾ, ਉਨਾ ਚਿਰ ਸਾਨੂੰ ਸਾਹ ਸੌਖੇ ਆਉਂਦੇ ਆ। ਜਿਸ ਦਿਨ ਇਹਨਾਂ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਇਹ ਚੀਜ਼ ਆ ਗਈ, ਤਾਂ ਅਸੀਂ ਸਾਰਿਆਂ ਨੇ ਖਤਮ ਹੋ ਜਾਣਾ। ਸਾਨੂੰ ਤਾਂ ਸਾਹ ਪਹਿਲੇ ਨਹੀਂ ਆਉਂਦਾ। 80% ਜਿਹੜੀ ਹਿੰਦੁਸਤਾਨ ਦੀ ਆਬਾਦੀ ਆ, ਉਹ ਗਰੀਬੀ ਰੇਖਾ ਤੋਂ ਥੱਲੇ ਜਿਹੜਾ ਆਪਣਾ ਜੀਵਨ ਬਤੀਤ ਕਰ ਰਹੀ ਆ। ਜੇ ਅਨਾਜ, ਜਿਹਨੂੰ ਬੇਸਿਕ ਨੀਡ ਆ ਸਾਡੇ ਇਹ ਸਰੀਰ ਦੇ ਲਈ, ਸਾਡੇ ਜੀਵਨ ਦੇ ਲਈ, ਜੇ ਇਹਦੇ ਉੱਪਰ ਵੀ ਉਹਨਾਂ ਦਾ ਕੰਟਰੋਲ ਹੋ ਗਿਆ, ਫਿਰ ਤੁਸੀਂ ਕਰੋਗੇ ਕੀ? ਅੱਜ ਤਾਂ ਆਪਾਂ ਸਾਈਡ ਤੇ ਖੜ ਕੇ ਦੇਖਦੇ ਆ ਜਾਂ ਅਸੀਂ ਇੰਟਰਨੈਟ ਤੇ ਦੇਖ ਕੇ ਇਹਨੂੰ ਮੁੱਦੇ ਨੂੰ ਇਗਨੋਰ ਕਰੀ ਜਾਂਦੇ ਹਾਂ ਵੀ ਚਲੋ ਇਹ ਸਾਡਾ ਨਹੀਂ ਇਸ਼ੂ ਨਹੀਂ ਹੈਗਾ, ਕਿਸਾਨਾਂ ਦਾ ਇਸ਼ੂ। ਸਾਡੀ ਖਾਤਰ ਹੀ ਬੈਠੇ ਨੇ ਜੀ ਉਹ। ਹੁਣ ਤਾਂ ਉਹ ਇਸ ਸਟੇਜ ਤੇ ਪਹੁੰਚ ਗਏ ਆ ਵੀ ਜੇ ਉਹ ਅੱਜ ਵੀ ਆਪਣੀ ਸਟ੍ਰਾਈਕ ਤੋੜ ਦਿੰਦੇ ਆ ਤਾਂ ਉਹਨਾਂ ਦੇ ਬਚਣ ਦੇ ਚਾਂਸ ਹੈ ਨਹੀਂ। ਉਹਨਾਂ ਨੂੰ ਇਸ ਗੱਲ ਦਾ ਪਤਾ ਵੀ ਸੀ ਵੀ ਮੈਂ ਬਚਣਾ ਨਹੀਂ। ਹੁਣ ਯਾਰ ਇੱਕ ਬੰਦਾ ਜਿਹੜਾ ਆਪਣਾ ਸਾਰਾ ਕੁਝ ਛੱਡ ਕੇ, ਉਹ ਤਾਂ ਡੱਲੇਵਾਲ ਸਾਹਿਬ ਦਾ ਪੋਤਾ ਵੀ ਉੱਥੇ ਕੋਲ ਬੈਠਾ, ਉਹ ਵੀ ਰੋਂਦਾ। ਅਸੀਂ ਯਾਰ ਇੰਨੇ ਨਿਰਦਈ ਹੋ ਗਏ, ਸਾਨੂੰ ਇੰਨਾ ਵੀ ਨਹੀਂ ਤਰਸ ਆ ਰਿਹਾ ਨਿਆਣਿਆਂ ਤੋਂ ਵੀ। ਤਾਂ ਉਹਨੂੰ ਮੀਡੀਆ ਵਾਲਿਆਂ ਨੇ ਕਿਸੇ ਨੇ ਪੁੱਛਿਆ ਉਹਨਾਂ ਦੇ ਪੋਤੇ ਨੂੰ ਵੀ ਕੀ ਫੀਲ ਕਰਦਾ ਤੂੰ? ਉਹਦੀਆਂ ਨਾਲੇ ਅੱਖਾਂ 'ਚੋਂ ਪਾਣੀ ਆ ਗਿਆ। ਨਿੱਕਾ ਜਿਹਾ ਉਹ ਕਾਕਾ, ਉਹ ਕਹਿੰਦਾ ਜੀ ਮੇਰਾ ਦਿਲ ਨਹੀਂ ਲੱਗਦਾ। ਹੋਰ ਉਹ ਤੋਂ ਕੁਝ ਨਹੀਂ ਕਿਹਾ ਗਿਆ, ਦਾਦੇ ਤੋਂ ਬਿਨਾਂ ਕਹਿੰਦਾ ਮੇਰਾ ਦਿਲ ਨਹੀਂ ਲੱਗਦਾ। ਕੀ ਡੱਲੇਵਾਲ ਦੀ ਲੜਾਈ ਹੈ ਇਹ? ਆਪਾਂ ਪਰਿਵਾਰਾਂ ਵਾਲੇ ਹੀ ਆ ਸਾਰੇ, ਸਾਡੇ ਵੀ ਬੱਚੇ ਹੈਗੇ ਆ। ਉਹਦਾ ਨੂੰਹ ਪੁੱਤ ਬੈਠਾ, ਉਹਦਾ ਪੋਤਾ ਬੈਠਾ, ਔਰ ਸਾਰਿਆਂ ਨੂੰ ਦੀਂਹਦਾ ਵੀ ਉਹ ਜਾਂਦਾ ਰਿਹਾ। ਜਦ ਵੀ ਸਟ੍ਰਾਈਕ ਤੋੜ ਦਿੰਦੇ ਉਹ, ਫੇਰ ਵੀ ਨਹੀਂ ਬਚਦੇ। ਅਸੀਂ ਯਾਰ ਰਜਾਈਆਂ ਦਾ ਨਿੱਘ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਮਨਾ ਕੇ ਹਟੇ ਆਪਾਂ। ਮੀਡੀਆ ਤੇ ਜਿੱਦਾਂ ਦੀਆਂ ਕਵਿਤਾ ਸੁਣ ਸੁਣ ਕੇ ਹਰੇਕ ਕੋਈ ਪਰਿਵਾਰ 'ਚ ਆਪਾਂ ਰੋਂਦੇ ਹਾਂ, ਅੱਖਾਂ ਸਾਡੀਆਂ ਨਿੰਮ ਹੁੰਦੀਆਂ। ਉਹੀ ਜਿਹੜੇ ਹਾਲਾਤ ਆ ਅੱਜ ਉੱਥੇ ਖਨੌਰੀ ਬਾਰਡਰ ਤੇ ਬਣੇ ਹੋਏ। ਜੇ ਡੱਲੇਵਾਲ ਆਪਣੀ ਲੜਾਈ ਲੜ ਰਿਹਾ ਜਾਂ ਜਿਹੜੇ ਕਿਸਾਨ ਬੈਠੇ ਆ ਇਹ ਆਪਣੀ ਲੜਾਈ ਲੜ ਰਿਹਾ, ਇਹ ਮੁੱਦਾ ਨਹੀਂ ਹੈ। ਇਹ ਨਾ ਚੀਜ਼ ਸੋਚੋ ਕਦੇ ਵੀ। ਜੇ ਇਹ ਕਿਸਾਨ ਜਾਂਦਾ, ਜੇ ਆਹ ਦਰਖਤ ਪੱਟ ਹੋਇਆ ਨਾ, ਮੰਨ ਲਓ ਜੇ ਦਰਖਤ ਪੱਟ ਹੋ ਜਾਂਦਾ, ਨਾ ਇੱਥੇ ਪੰਛੀਆਂ ਲਈ ਜਗ੍ਹਾ ਹੋਣੀ ਆ, ਨਾ ਇੱਥੇ ਛਾਂ ਹੋਣੀ ਆ ਤੇ ਨਾ ਇੱਥੇ ਰੌਣਕ ਰਹਿਣੀ ਆ। ਕਿਸਾਨੀ ਇੱਕ ਤੁਹਾਡਾ ਦਰਖਤ ਆ ਜਿਹਦੇ ਥੱਲੇ ਤੁਸੀਂ ਆਨੰਦ ਮਾਣਦੇ ਸਾਰੇ ਹੀ। ਅਨਾਜ ਤੁਹਾਨੂੰ ਇੰਨਾ ਸਸਤਾ ਮਿਲੀ ਜਾਂਦਾ, ਤੁਸੀਂ ਬਾਹਰਲੀਆਂ ਕੰਟਰੀਆਂ 'ਚ ਆਪਣੇ ਘਰ ਪਰਤੀ ਬਾਹਰ ਗਏ ਹੋ, ਉਹਨਾਂ ਨੂੰ ਪੁੱਛ ਕੇ ਦੇਖ ਲਓ ਸਬਜ਼ੀ ਕਿਸ ਭਾਅ ਮਿਲਦੀ ਆ, ਫਰੂਟ ਕਿਸ ਭਾਅ ਮਿਲਦਾ। ਜਦੋਂ ਇੱਥੇ ਫੋਨ ਕਰਦੇ ਆ, ਤੁਸੀਂ ਕਿਸੇ ਨੂੰ ਪੁੱਛਦੇ ਆ, ਅਗਲੇ ਨੂੰ ਅਸੀਂ ਟਿੱਚਰਾਂ ਕਰੀਦੀਆਂ ਵੀ ਅਸੀਂ ਤਾਂ ਯਾਰ ਇੱਥੇ ਤਾਜ਼ੀਆਂ ਖਾਂਦੇ, ਨਾਲੇ ਇੰਨੇ ਰੇਟ ਤੇ ਖਾਂਦੇ ਆ। ਆਹ ਜਿਹੜੀ ਗਾਜਰ ਅਸੀਂ 20-25 ਰੁਪਏ ਕਿਲੋ ਲੈਂਦੇ ਆ, ਪੁੱਛ ਕੇ ਦੇਖ ਲਓ ਵੀ ਜਿਹੜੀ ਇੰਡੀਅਨ ਗਾਜਰ ਆ, ਜਿਹੜੀ ਆ ਜੂਸ ਵਾਲੀ, ਤਾਂ ਉੱਥੇ ਪੁੱਛ ਕੇ ਦੇਖੋ ਕਿੰਨੇ ਨੂੰ ਮਿਲਦੀ ਆ। ਪਹਿਲਾਂ ਹੀ ਬੇਨਤੀ ਕੀਤੀ ਸੀ, ਗੋਭੀ ਦਾ ਫੁੱਲ 9-9 ਡਾਲਰ, 10-10 ਡਾਲਰ ਦਾ ਇੱਕ ਫੁੱਲ ਮਿਲਦਾ, ਤੇ ਇੱਥੇ ਤੁਸੀਂ ਕਿੰਨੇ ਨੂੰ ਲੈਂਦੇ ਹੋ? ਜੇ ਤੁਸੀਂ ਉੱਥੇ ਦੇ ਹਿਸਾਬ ਨਾਲ ਗੁਣਾ ਘਟਾ ਕਰਨੀ ਆ ਤਾਂ ਮਿੱਤਰੋ, ਇਹ ਗੋਭੀ ਨੂੰ ਤੁਸੀਂ ਦੇਖ ਕੇ ਆਨੰਦ ਲੈ ਸਕਦੇ, ਫਿਰ ਖਾਣ ਦਾ ਤੁਸੀਂ ਸੁਪਨਾ ਛੱਡ ਦਿਓ। ਇੱਕ ਇੱਕ ਛੱਲੀ 150-150 ਰੁਪਏ ਦੀ ਵੇਚੀ ਆ ਇਹਨਾਂ ਨੇ ਸਟੋਰਾਂ 'ਚ ਇੱਥੇ ਆਪਣੇ।
ਫਿਰ ਜਿਹੜੇ ਹੁਣ ਆਪਾਂ ਜੇਬਾਂ 'ਚ ਹੱਥ ਪਾ ਕੇ ਘੁੰਮਦੇ ਆ ਨਾ ਵੀ ਇਹ ਕਿਸਾਨਾਂ ਦਾ ਮੁੱਦਾ, ਪਤਾ ਉਦੋਂ ਲੱਗਣਾ ਜਦੋਂ ਕਾਰਪੋਰੇਟ ਨੇ ਤੁਹਾਡੀ ਧੌਣ ਤੇ ਗੋਡਾ ਰੱਖ ਕੇ ਤੁਹਾਨੂੰ ਇੰਨੇ ਦਾ ਅਨਾਜ ਦਿੱਤਾ। ਇਹ ਕਿਸਾਨਾਂ ਦੇ ਹੱਥ 'ਚ ਆ, ਜਿੰਨਾ ਚਿਰ ਨਾ ਅਨਾਜ, ਉਨਾ ਚਿਰ ਹੀ ਤੁਸੀਂ ਸੇਫ ਆ, ਉਨਾ ਚਿਰ ਹੀ ਤੁਹਾਡੇ ਮੂੰਹਾਂ ਤੇ ਹਾਸੇ ਆ। ਜਿੱਦਣ ਇਹ ਚੀਜ਼ ਚਲੀ ਗਈ, ਉਦਣ ਤੁਸੀਂ ਸਾਰੇ ਅਹਿਸਾਸ ਕਰੋਗੇ ਵੀ ਉਹ ਬੰਦੇ ਬਿਲਕੁਲ ਸੱਚ ਬੋਲਦੇ ਸੀ। ਡੱਲੇਵਾਲ ਹੁਣੀ ਜਿਹੜੇ ਮਰਨ ਵਰਤ ਤੇ ਬੈਠੇ ਸੀ, ਉਹ ਆਪਣੇ ਲਈ ਨਹੀਂ ਬੈਠੇ ਸੀ, ਉਹ ਸਾਡੇ ਨਿਆਣਿਆਂ ਦੇ ਲਈ ਬੈਠੇ ਸੀ। ਸੋ ਆਪਣਾ ਇਹ ਪੂਰੇ ਸਮਾਜ ਦਾ ਫਰਜ਼ ਬਣਦਾ, ਇਹਨੂੰ ਕਿਸਾਨੀ ਦੇ ਨਾਲ ਨਾ ਜੋੜੋ। ਬਾਰ-ਬਾਰ ਮੈਂ ਇਹ ਬੇਨਤੀ ਕਰਦਾ ਰਹਿੰਦਾ ਵੀ ਜਾਂ ਕਿਸਾਨੀ, ਇਕੱਲੇ ਮਜ਼ਦੂਰ ਤੇ ਕਿਸਾਨਾਂ ਦਾ ਇਹ ਮੁੱਦਾ ਨਹੀਂ ਹੈ। ਇਹ ਜਿਹਨੇ ਅਨਾਜ ਖਾਣਾ, ਜਿਹਨੂੰ ਢਿੱਡ ਲੱਗਾ ਹੈ ਨਾ, ਬੰਦਿਆਂ ਦੀ ਗੱਲ ਛੱਡੋ ਤੁਸੀਂ, ਜਾਨਵਰਾਂ ਦਾ ਮੁੱਦਾ ਵੀ ਹੈ ਇਹ, ਪੰਛੀਆਂ ਦਾ ਮੁੱਦਾ ਵੀ ਹੈ। ਜੇ ਕਿਸਾਨ ਦੇ ਖੇਤ 'ਚੋਂ ਕੋਈ ਦਾਣਾ ਨਿਕਲਦਾ ਤਦੇ ਪੰਛੀ ਦੇ ਮੂੰਹ 'ਚ ਪੈਂਦਾ। ਜੇ ਕਿਸਾਨ ਦੇ ਖੇਤਾਂ 'ਚੋਂ ਕੋਈ ਚਾਰਾ ਨਿਕਲਦਾ, ਫੇਰ ਹੀ ਪਸ਼ੂ ਖਾਂਦੇ ਆ ਉਹ। ਸੋ ਇਸ ਚੀਜ਼ ਨੂੰ ਭਾਈ, ਇਹ ਕੁਦਰਤ ਨੇ ਗਹਿਣਾ ਦਿੱਤਾ ਹੈ ਤੁਹਾਨੂੰ, ਉੱਤੋਂ ਤੁਹਾਨੂੰ ਕਿਸਾਨ ਇੰਨਾ ਨਰਮ ਦਿਲ ਦੇਤਾ ਕਿ ਆਪਣੇ ਹੱਥ ਜਿਹੜੇ ਹੱਥ ਇਹਦੇ ਹੱਥ ਜਿਹੜੀ ਪਾਵਰ ਹੈ ਨਾ, ਉਹਦਾ ਮਿਸਯੂਜ਼ ਨਹੀਂ ਕਰ ਰਿਹਾ ਇਹ। ਕਾਰਪੋਰੇਟ ਨੇ ਕਸ਼ਮੀਰ ਚੋਂ ਸੇਬ ਖਰੀਦਿਆ, ਕਿੰਨੇ ਦਾ ਖਰੀਦਿਆ ਤੇ ਕਿੰਨੇ ਦਾ ਵੇਚਿਆ, ਭਾਜੀ ਹੁਣਾਂ ਨੇ ਇਹ ਐਕਸਪਲੇਨ ਕੀਤਾ ਸੀ ਬਾਅਦ ਦੇ ਵਿੱਚ, ਸਾਨੂੰ ਸਾਰਿਆਂ ਨੂੰ ਪਤਾ ਵੀ ਕੀ ਹੁੰਦਾ ਉੱਥੇ। ਕਿਸਾਨ ਦੇ ਪੱਲੇ ਕੁਝ ਨਹੀਂ ਪੈਂਦਾ, ਪਰ ਖਾਣ ਵਾਲਿਆਂ ਦੇ ਪੱਲੇ ਵੀ ਕੁਝ ਨਹੀਂ ਪੈਂਦਾ।
ਇਹ ਸਾਰਾ ਕੁਝ ਬਿਲਕੁਲ ਜ਼ਿਮੀਂਦਾਰ ਤੇ ਡਿਪੈਂਡ ਆ। ਸਾਡੀ ਇੱਕ ਇੱਕ ਚੀਜ਼ ਛੋਟੀ ਤੋਂ ਛੋਟੀ ਹਰ ਇੱਕ ਬੰਦੇ ਨੂੰ ਸ਼ਹਿਰਾਂ 'ਚ ਵੀ ਲੋੜ ਆ। ਤੁਸੀਂ ਈਵਨ ਦੇਖਿਆ ਹੋਊਗਾ, ਅੱਜ ਬੜੇ ਵਾਲਮਾਰਟ ਆ ਜਿੱਥੇ ਸਾਡੀ ਤੂੜੀ ਦੀਆਂ ਇੰਨੇ ਦੀਆਂ ਪੈਕੇਜ ਕਰਕੇ, ਜ਼ਿਮੀਂਦਾਰ ਦੀ ਤੂੜੀ ਵੀ ਇੱਥੇ ਉੱਦੇ ਰੁਲਦੀ ਆ, ਸਾਡੀ ਪਰਾਲੀ ਵੀ ਰੁਲਦੀ ਆ। ਔਰ ਬੜੇ ਬੜੇ ਸਟੋਰਾਂ ਦੇ ਵਿੱਚ ਤੂੜੀ ਦੇ ਇੰਨੇ ਇੰਨੇ ਪੈਕਟ ਬਣਾ ਕੇ ਵਿਕਦੇ ਔਰ ਬੜੀ ਵਧੀਆ ਵਿਕਦੇ ਆ, ਜਿਹੜੇ ਬਾਹਰਲੇ ਲੋਕ ਲੈਂਦੇ ਆ ਸਾਰੇ ਹੀ। ਔਰ ਇੱਥੇ ਕੋਈ ਬੁੱਕਤ ਨਹੀਂ ਉਹਦੀ, ਔਰ ਉਹ ਪੈਕਟਾਂ 'ਚ ਵਿਕਦੀ ਆ। ਪਾਥੀਆਂ ਵੀ ਬਾਹਰ ਨੂੰ ਜਾਣ ਲੱਗ ਪਈਆਂ। ਕੋਈ ਚੀਜ਼ ਇਦਾਂ ਦੀ ਹੈਗੀ ਜਿਹੜੀ ਨਹੀਂ ਵਿਕਦੀ? ਹਨਾ, ਆਲੂ ਆ, ਕਿੰਨੇ ਟਨ ਜ਼ਿਮੀਂਦਾਰ ਪੈਦਾ ਕਰਦਾ, ਔਰ ਇੱਕ ਆਲੂ ਦਾ ਇੱਕ ਮੇਰਾ ਖਿਆਲ ਹੈ ਇੱਕ ਇੱਕ ਗਿੱਠ ਦਾ ਪੈਕਟ ਆ ਚਿਪਸਾਂ ਦਾ, ਉਹ ਬਣਦਾ, ਉਹ ਚਿਪਸਾਂ ਦਾ 50 ਰੁਪਏ ਦਾ ਪੈਕਟ ਹੋਣਾ, 50 ਦਾ, 90 ਦਾ ਲਾ ਲਓ ਜਿੱਦ ਪੈਕਟ ਦੇ ਹਿਸਾਬ ਨਾਲ। ਪਰ ਉਹ ਜਿਹੜਾ ਆ ਸਾਡੇ ਆਲੂ ਆ, ਉਹਨਾਂ ਦਾ ਕੋਈ ਰੇਟ ਨਹੀਂ, ਕੋਈ ਚੀਜ਼ ਵੀ ਆ। ਪਰ ਗੱਲ ਐਂਡ ਤੇ ਇਹੀ ਆ ਕਿ ਸਾਡੇ ਜ਼ਿਮੀਂਦਾਰ ਤੋਂ ਬਗੈਰ ਕਿਸੇ ਦਾ ਵੀ ਗੁਜ਼ਾਰਾ ਨਹੀਂ ਹੈਗਾ। ਜੇ ਸਾਡੇ ਇੱਥੇ ਪਸ਼ੂ ਦੁੱਧ ਦਿੰਦੇ ਆ ਤੇ ਸ਼ਹਿਰਾਂ 'ਚ ਦੁੱਧ ਤਾਂ ਹੀ ਜਾਂਦਾ। ਡੈਰੀਆਂ ਬਣੀਆਂ ਆ ਔਰ ਕਿੰਨੇ ਰੁਪਏ ਦੁੱਧ ਮਹਿੰਗਾ ਵਿਕਦਾ। ਇਹ ਸਾਰੇ ਜਾਣੀ ਸਾਰਾ ਕੁਝ ਜ਼ਿਮੀਂਦਾਰ ਤੋਂ ਸਟਾਰਟ ਹੁੰਦਾ, ਜ਼ਿਮੀਂਦਾਰ ਤੇ ਖਤਮ ਹੁੰਦਾ। ਇਹ ਬਸ ਇੱਕ ਗੱਲ ਆ, ਇੱਕ ਸੋਚ ਦੀ ਆ, ਅਗਾਂਹ ਵਧੂ ਸੋਚ ਦੀ ਇਹ ਆ ਕਿ ਜਾਣੀ ਹਰੇਕ ਚੀਜ਼ ਆ ਸਾਡੀ, ਹਰੇਕ ਕੰਮ ਆਉਂਦੀ ਆ। ਅਸੀਂ ਆਪਣੇ ਹਿਸਾਬ ਨਾਲ ਵਧੀਆ ਤਰੀਕੇ ਨਾਲ ਅਸੀਂ ਇਹ ਸੰਘਰਸ਼ ਜਿੱਤ ਸਕਦੇ ਆ, ਪਰ ਜਿੱਤ ਤਾਂ ਹੋਣੇ ਆ ਜੇ ਅਸੀਂ ਇਕੱਠੇ ਹੋਵਾਂਗੇ।
ਔਰ ਮੇਰਾ ਹੁਣ ਜਿੱਦਾਂ ਕਹਿੰਦੇ ਆ ਪੰਜਾਬ ਪਹਿਲੇ ਹੀ ਬਹੁਤ ਛੋਟਾ ਹੋ ਗਿਆ, ਹੁਣ ਇਹਨਾਂ ਨੇ ਆ ਜਿਹੜੇ ਸਾਡੇ ਸਿੱਖ ਕੌਮ ਖੜੀ ਆ, ਇਹ ਨਾ ਇਹਨਾਂ ਨੂੰ ਚੁੱਭਦੀ ਆ ਇੱਕ ਜਾਣੀ ਜੇ ਇਹ ਇਹਨਾਂ ਨੂੰ ਹਨਾ ਪੰਜਾਬ ਨੂੰ ਹੋਰ ਕੱਟ ਕੱਟ ਕੇ ਦੂਜੇ ਪਾਸੇ ਮਿਲਾ ਦਈਏ, ਇਹ ਛੋਟਾ ਜਿਹਾ ਬੋਲਣ ਜੋਗੇ ਨਾ ਰਹਿਣ। ਔਰ ਇਹ ਜਿਹੜੀ ਪਲੈਨਿੰਗ ਆ, ਇਹ ਉਹਨਾਂ ਦੀ ਡਨ ਹੋ ਚੁੱਕੀ ਆ। ਬਾਕੀ ਉਹਨਾਂ ਨੇ ਜਿਹੜਾ ਇਹ ਸਾਰਾ ਕੁਝ ਲੀਕ ਲਿਆ ਆ, ਇੱਕ ਦੱਸਣਾ ਬਾਕੀ ਆ, ਪਰ ਅਸੀਂ ਕੁਝ ਨਹੀਂ ਕਰ ਸਕਦੇ। ਪਰ ਹੁਣ ਜਿਹੜਾ ਆਖਰੀ ਟਾਈਮ ਇਹ ਆ, ਡੱਲੇਵਾਲ ਸਾਹਿਬ ਨਾਲ ਜਿੱਦਾਂ ਉਹ ਆਪਣੇ ਸਾਡੇ ਸਾਰਿਆਂ ਲਈ ਖੜੇ, ਪੂਰੇ ਪੰਜਾਬ ਲਈ ਆ। ਬਾਕੀ ਜਿੰਨੀਆਂ ਵੀ ਜਥੇਬੰਦੀਆਂ ਆ, ਇਹ ਇਕੱਠੀਆਂ ਹੋ ਗਈਆਂ, ਹਰ ਪਿੰਡ ਚੋਂ 20-20 ਬੰਦੇ ਇਕੱਠੇ ਹੋ ਕੇ ਟਾਈਮ ਨਾਲ ਉੱਥੇ ਜਾਊਗੇ ਤਾਂ ਪਹਿਲਾਂ ਅੰਦੋਲਨ ਜਿੱਤਿਆ ਸੀ ਔਰ ਹੁਣ ਇਹ ਜਿੱਤਣਾ ਬਹੁਤ ਜ਼ਰੂਰੀ ਆ। ਜੇ ਐਤਕੀ ਇਹ ਕੰਮ ਨਾ ਹੋਇਆ ਤਾਂ ਜਿਹੜੀ ਆਉਣ ਵਾਲੇ ਟਾਈਮ ਦੇ ਵਿੱਚ ਖੇਤੀ ਆ, ਇਹ ਖਤਮ ਹੋ ਜਾਣੀ ਆ।